ਤੇ ਹੁਣ ਆਪਾਂ ਜਿਹੜੀ ਵਿਚਾਰ ਕਥਾ ਕਰਨੀ ਹੈ, ਉਸ ਵਿਚਾਰ ਦਾ ਵਿਸ਼ਾ ਹੈ, ਟੌਪਿਕ ਹੈ ਅੱਜ ਦਾ ਪ੍ਰਸੰਨਤਾ, ਹੈਪੀਨੈਸ। ਪ੍ਰਸੰਨਤਾ ਹਰੇਕ ਮਨੁੱਖ ਚਾਹੁੰਦਾ ਹੈ। ਆਪਣੀ ਜ਼ਿੰਦਗੀ ਦੇ ਵਿੱਚ ਹਰੇਕ ਮਨੁੱਖ ਚਾਹੁੰਦਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਪ੍ਰਸੰਨਤਾ ਹੋਵੇ, ਖੁਸ਼ੀ ਹੋਵੇ, ਖੇੜਾ ਹੋਵੇ। ਕੋਈ ਮਨੁੱਖ ਨਹੀਂ ਐਸਾ ਜਿਹੜਾ ਗੁਰੂ ਦੇ ਚਰਨਾਂ ਵਿੱਚ ਆਵੇ, ਅਰਦਾਸ ਕਰੇ ਤੇ ਦੁੱਖ ਮੰਗ ਲਏ। ਜਦੋਂ ਅਸੀਂ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆਉਂਦੇ ਹਾਂ, ਅਸੀਂ ਆਪਣੀ ਪ੍ਰਸੰਨਤਾ, ਆਪਣੇ ਘਰ ਦੀ ਪ੍ਰਸੰਨਤਾ, ਆਪਣੇ ਧੀਆਂ ਪੁੱਤਰਾਂ ਦੀ ਪ੍ਰਸੰਨਤਾ ਮੰਗਦੇ ਹਾਂ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤ ਬਾਣੀ ਦੇ ਵਿੱਚੋਂ ਆਪਾਂ ਵੇਖਣਾ ਹੈ ਕਿ ਅਸੀਂ ਪ੍ਰਸੰਨ ਕਿਵੇਂ ਰਹਿ ਸਕਦੇ ਹਾਂ, ਖੁਸ਼ ਕਿਵੇਂ ਰਹਿ ਸਕਦੇ ਹਾਂ। ਆਓ ਪਿਆਰ ਮੁਹੱਬਤ ਦੇ ਨਾਲ ਸਤਿਗੁਰਾਂ ਦੀ ਅੰਮ੍ਰਿਤ ਬਾਣੀ ਦੀ ਕਥਾ ਵਿਚਾਰ ਦੇ ਨਾਲ ਰਲ ਮਿਲ ਕਰਕੇ ਸਾਂਝ ਪਾਉਣਾ ਕਰੀਏ। ਗੁਰੂ ਨਿਰੰਕਾਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਵਿੱਚ ਆਪ ਵਰਤਨ, ਆਪ ਗੁਰੂ ਪਿਆਰੀ ਸੰਗਤ ਬੜੇ ਅਦਬ ਸਹਿਤ ਅਸੀਸ ਦਿਓ, ਅਸੀਸ ਬਖਸ਼ਦਿਆਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਅੰਮ੍ਰਿਤ ਬਾਣੀ ਦੇ ਵਿੱਚ ਜਦੋਂ ਗੱਲ ਕਰਦੇ ਨੇ ਖੁਸ਼ੀ ਦੀ, ਖੇੜੇ ਦੀ, ਵਿਗਾਸ ਦੀ, ਅਨਹਦ ਨਾਦ ਦੀ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਘਰ ਮੰਦਰ ਖੁਸ਼ੀਆ ਤਹੀ ਜਹ ਤੂੰ ਆਵੈ ਚਿੱਤ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਪਰਮੇਸ਼ਰ ਵਾਹਿਗੁਰੂ ਭਾਵੇਂ ਉਹ ਘਰ ਹੈ, ਮੰਦਰ ਹੈ, ਕੋਈ ਵੀ ਥਾਂ ਹੈ ਸੰਸਾਰ ਦੇ ਵਿੱਚ, ਮਹਾਰਾਜ ਜੀ ਉਹ ਖੁਸ਼ੀ ਉਦੋਂ ਦੇ ਸਕਦੀ ਹੈ ਕਦੋਂ? ਜਦੋਂ ਐ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਉਹ ਥਾਂ ਦੇ ਉੱਪਰ ਤੂੰ ਹੋਵੇਂ। ਜੇ ਤੂੰ ਨਹੀਂ ਤੇ ਫਿਰ ਖੁਸ਼ੀਆਂ ਨਹੀਂ ਹੈ। ਘਰ ਮੰਦਰ ਖੁਸ਼ੀਆ ਤਹੀ ਜਹ ਤੂੰ ਆਵੈ ਚਿੱਤ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਜਿੱਥੇ ਤੂੰ ਚਿੱਤ ਆਉਣਾ, where you O my Lord come to mind, ਜੇ ਤੂੰ ਹੈ ਸਾਡੇ ਚਿੱਤ ਚੇਤੇ ਦੇ ਵਿੱਚ, ਸਾਡੀ ਸੋਚ ਦੇ ਵਿੱਚ, ਤੇ ਉਹ ਚੀਜ਼ ਸਾਡੇ ਵਾਸਤੇ ਖੁਸ਼ੀਦਾਇਕ ਹੈ। ਤੇ ਜਿਹੜੀ ਚੀਜ਼ ਵਿੱਚੋਂ ਤੂੰ ਨਿਕਲ ਗਿਆ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਦੁਨੀਆ ਕੀਆਂ ਵਡਿਆਈਆਂ ਨਾਨਕ ਸਭ ਕੁਮਿਤ। ਇਸ ਗੱਲ ਨੂੰ ਅਸੀਂ ਆਪਣੇ ਪੱਲੇ ਬੰਨ੍ਹ ਕੇ ਰੱਖਣਾ ਜੇ ਅਸੀਂ ਹਮੇਸ਼ਾ ਖੁਸ਼ ਰਹਿਣਾ ਚਾਹੁੰਦੇ ਹਾਂ।
ਤੇ ਮਹਾਰਾਜ ਜੀ ਕਹਿਣ ਲੱਗੇ, ਨਹੀਂ ਤੇ ਉਹ ਚੀਜ਼ਾਂ ਸਾਰੀਆਂ ਕੁਮਿੱਤ ਹੋ ਜਾਂਦੀਆਂ ਨੇ। ਕੁਮਿੱਤ ਦਾ ਭਾਵ ਉਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਸਫਲ ਹੋ ਜਾਂਦੀਆਂ ਨੇ ਖੁਸ਼ੀ ਦੇਣ ਦੇ ਵਿੱਚ। ਜਿਨ੍ਹਾਂ ਨੂੰ ਅਸੀਂ ਖੁਸ਼ੀ ਸਮਝਦੇ ਹਾਂ, ਪ੍ਰਸੰਨਤਾ ਸਮਝਦੇ ਹਾਂ, ਉਹ ਸਾਰੀਆਂ ਚੀਜ਼ਾਂ ਅਸਫਲ ਹੋ ਜਾਂਦੀਆਂ ਨੇ। ਕਿਉਂ? ਕਿਉਂਕਿ ਉਹਨਾਂ ਦੇ ਵਿੱਚ ਪਰਮੇਸ਼ਰ ਵਾਹਿਗੁਰੂ ਦਾ ਨਾਮ ਨਹੀਂ ਹੈ। ਅਕਸਰ ਆਪਾਂ ਇਹ ਵਿਚਾਰ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੁੜ ਕੇ ਕਰਦੇ ਹਾਂ, ਕਰਦੇ ਰਹਿੰਦੇ ਹਾਂ। ਸੰਸਾਰ ਦੇ ਵਿੱਚ ਬਹੁਤ ਥਾਵਾਂ ਨੇ ਘੁੰਮਣ ਵਾਲੀਆਂ, ਬਹੁਤ ਕੁਝ ਹੈ ਸੰਸਾਰ ਵਿੱਚ ਵੇਖਣ ਵਾਲਾ, ਜਿੱਥੇ ਜਾ ਕੇ ਬੰਦੇ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਮੈਂ ਜੇਕਰ ਉਹ ਥਾਂ ਦੇ ਉੱਪਰ ਚਲਿਆ ਜਾਵਾਂਗਾ ਤੇ ਮੈਂ ਖੁਸ਼ ਹੋ ਜਾਵਾਂਗਾ। ਜਿਹੜੇ ਮਹਿਲਾਂ ਵਾਲੇ ਲੋਕ ਨੇ ਨਾ, ਵੱਡੇ ਵੱਡੇ ਬੰਗਲਿਆਂ ਵਾਲੇ ਲੋਕ ਨੇ, ਉਹ ਕਹਿੰਦੇ ਨੇ ਅਸੀਂ ਕੰਪੇਨਿੰਗ ਕਰਦੇ ਹਾਂ, ਬਾਹਰ ਜਾ ਕੇ ਆਪਣੀ ਇੱਕ ਨਿੱਕੀ ਜਿਹੀ ਝੋਪੜੀ ਬਣਾਵਾਂਗੇ ਤੇ ਉੱਥੇ ਰਵਾਂਗੇ ਤੇ ਸਾਨੂੰ ਖੁਸ਼ੀ ਮਿਲੇਗੀ। ਤੇ ਜਿਹੜੇ ਅਸਲ ਵਿੱਚ ਰਹਿੰਦੇ ਝੋਂਪੜੀਆਂ ਦੇ ਵਿੱਚ ਨੇ, ਉਹ ਕਹਿੰਦੇ ਨੇ ਸ਼ਾਇਦ ਅਸੀਂ ਬੰਗਲਿਆਂ ਵਿੱਚ ਰਵਾਂਗੇ ਤਾਂ ਤਾਂ ਸਾਨੂੰ ਖੁਸ਼ੀ ਮਿਲੇਗੀ। ਦੁਨੀਆ ਦਾ ਰਿਵਾਜ ਹੈ ਇਹ। ਲੋਕੀ ਕਰਦੇ ਨਾ, ਬਾਹਰ ਜਾ ਕੇ ਕੰਪੇਨਿੰਗ ਕਰਦੇ ਨੇ, ਉੱਥੇ ਰੁਕਦੇ ਨੇ, ਪਿਕਨਿਕ ਮਨਾਉਂਦੇ ਨੇ ਤੇ ਆਪਣੀ ਇੱਕ ਨਿੱਕੀ ਜਿਹੀ ਝੋਪੜੀ ਨਾਲ ਲੈ ਕੇ ਜਾਂਦੇ ਨੇ। ਸਮੁੰਦਰ ਦਾ ਕੰਢਾ ਹੁੰਦਾ ਹੈ ਜਾਂ ਕਿਤੇ ਵੀ ਹੁੰਦਾ ਹੈ। ਉਹ ਕਿਹੜੇ ਲੋਕ ਹੁੰਦੇ ਨੇ? ਜਿਨ੍ਹਾਂ ਦੇ ਵੱਡੇ ਵੱਡੇ ਬੰਗਲੇ ਨੇ, ਵੱਡੀਆਂ ਵੱਡੀਆਂ ਕਾਰਾਂ ਨੇ ਉਹਨਾਂ ਕੋਲੇ, ਵੱਡੇ ਵੱਡੇ ਘਰ ਨੇ ਉਹਨਾਂ ਕੋਲੇ। ਉਹ ਵੱਡੇ ਵੱਡੇ ਮਹਿਲਾਂ ਦੇ ਵਿੱਚੋਂ ਨਿਕਲਦੇ ਨੇ, ਪਿਕਨਿਕ ਮਨਾਉਂਦੇ ਨੇ, ਜਾ ਕੇ ਜ਼ਮੀਨ ਦੇ ਉੱਪਰ ਲੇਟਦੇ ਨੇ ਤੇ ਸੋਚਦੇ ਨੇ ਇੱਥੇ ਸਾਨੂੰ ਪ੍ਰਸੰਨਤਾ ਮਿਲੇਗੀ। ਤੇ ਜਿਹੜਾ ਬੰਦਾ ਹੈ ਭਿਖਾਰੀ, ਬੈਗਰ, ਜਿਹਦੇ ਕੋਲੇ ਰਹਿਣ ਵਾਸਤੇ ਘਰ ਹੀ ਕੋਈ ਨਹੀਂ, ਉਹਦੀ ਮਜਬੂਰੀ ਹੈ ਜ਼ਮੀਨ ਦੇ ਉੱਪਰ ਸੌਣਾ। ਉਹ ਸੋਚਦਾ ਕਿ ਸ਼ਾਇਦ ਇਹ ਵੱਡੇ ਮਹਿਲਾਂ ਦੇ ਵਿੱਚ ਸੁੱਖ ਹੈ। ਜਿਹੜਾ ਮਹਿਲਾਂ ਵਿੱਚ ਰਹਿੰਦਾ ਉਹ ਸੋਚਦਾ ਕਿ ਮੈਂ ਬੀਚ ਤੇ ਜਾਵਾਂਗਾ, ਰੇਤੇ ਦੇ ਉੱਪਰ, ਰੇਤ ਦੇ ਉੱਪਰ ਸੌਵਾਂਗਾ, ਮੈਨੂੰ ਖੁਸ਼ੀ ਮਿਲੇਗੀ। ਤੇ ਜਿਹੜਾ ਸੌਂਦਾ ਹੀ ਦਿਨ ਰਾਤ ਰੇਤ ਦੇ ਉੱਪਰ ਹੈ, ਕਿਉਂ? Because ਉਹਦੇ ਕੋਲੇ ਬੈੱਡ ਹੈ ਨਹੀਂ, ਉਹਦੇ ਕੋਲੇ ਘਰ ਹੈ ਨਹੀਂ। He have a not home, ਕੁਛ ਵੀ ਨਹੀਂ ਹੈ ਉਹਦੇ ਕੋਲੇ, ਘਰ ਹੈ ਨਹੀਂ ਉਹਦੇ ਕੋਲੇ, ਉਹਦੇ ਕੋਲੇ ਖਾਣ ਵਾਸਤੇ ਰੋਟੀ ਨਹੀਂ ਹੈ। ਉਹ ਕਹਿੰਦਾ ਮੈਨੂੰ ਰੋਟੀ ਮਿਲੇਗੀ, ਰਹਿਣ ਵਾਸਤੇ ਬੰਗਲਾ ਮਿਲੇਗਾ, ਮੈਂ ਖੁਸ਼ ਹੋ ਸਕਦਾ। ਅਮੀਰ ਬੰਦਾ ਕਹਿੰਦਾ ਮੈਂ ਵਰਤ ਰੱਖਾਂਗਾ ਤਾਂ ਖੁਸ਼ ਹੋ ਸਕਦਾ। ਇੱਕ ਦਿਨ ਮੈਂ ਆਪਣਾ ਵਰਤ ਰੱਖਿਆ ਤੇ ਮੈਂ ਖੁਸ਼ ਹੋ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਖੁਸ਼ੀ ਇਹਨਾਂ ਚੀਜ਼ਾਂ 'ਚ ਨਹੀਂ ਹੈ, ਖੁਸ਼ੀ ਇਹਨਾਂ ਗੱਲਾਂ ਵਿੱਚੋਂ ਨਹੀਂ ਮਿਲ ਸਕਦੀ, ਪ੍ਰਸੰਨਤਾ ਇਹਨਾਂ ਚੀਜ਼ਾਂ 'ਚੋਂ ਨਹੀਂ ਮਿਲਦੀ ਹੈ। ਪ੍ਰਸੰਨਤਾ ਅਸੀਂ ਦੂਜੇ ਨੂੰ ਦੂਜੇ ਨਾਲ ਕੰਪੇਅਰ ਕਰਦੇ ਹਾਂ, ਸ਼ਾਇਦ ਮੈਂ ਇੱਥੇ ਹੁੰਦਾ ਮੈਂ ਖੁਸ਼ ਹੋਣਾ ਸੀ, ਸ਼ਾਇਦ ਇਹ ਕੱਪੜੇ ਮੇਰੇ ਪਾਏ ਹੁੰਦੇ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਣੀ ਸੀ।
ਅਸੀਂ ਦੂਸਰੇ ਦੀ ਗੱਡੀ ਦਾ ਬ੍ਰਾਂਡ ਵੇਖ ਕੇ, ਮੇਰੇ ਕੋਲੇ ਅੱਜ ਛੋਟੀ ਗੱਡੀ ਹੈ ਤੇ ਸ਼ਾਇਦ ਮੇਰੇ ਕੋਲੇ ਵੱਡੀ ਗੱਡੀ ਹੁੰਦੀ, ਮੇਰੇ ਕੋਲੇ ਵੱਡੀ ਕੰਪਨੀ ਦੀ ਗੱਡੀ ਹੁੰਦੀ, ਮਰਸਡੀ ਹੁੰਦੀ, ਮੇਰੇ ਕੋਲੇ ਆਡੀ ਹੁੰਦੀ ਤੇ ਮੈਂ ਖੁਸ਼ ਹੋਣਾ ਸੀ। ਖੁਸ਼ੀ ਦੇ ਨਾਮ ਨਹੀਂ ਹੈ ਇਹ ਚੀਜ਼ਾਂ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਸਦ ਖੁਸ਼ੀਆ ਸਦਾ ਰੰਗ ਮਾਣੇ, ਨੌ ਨਿਧ ਨਾਮ ਗ੍ਰਹਿ ਮੈਂ ਤ੍ਰਿਪਤਾਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਪਰ ਮੈਨੂੰ ਇੰਨਾ ਪਤਾ ਹੈ, ਗੁਰੂ ਸਾਹਿਬ ਜੀ ਕਹਿ ਰਹੇ ਨੇ ਗੱਲ। ਮਹਾਰਾਜ ਜੀ ਕਹਿਣ ਲੱਗੇ ਨੌ ਨਿਧ, ਗੁਰਬਾਣੀ ਦੇ ਅਨੁਸਾਰ ਨੌ ਨਿਧੀਆਂ ਦਾ ਖਜ਼ਾਨਾ ਮੰਨਿਆ ਜਾਂਦਾ ਹੈ। ਇੱਕ ਵੈਸੇ ਵੱਖਰਾ ਵਿਸ਼ਾ ਹੈ ਨੌ ਨਿਧੀਆਂ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬਾਣੀ ਦੇ ਅੰਦਰ ਇਹ ਜ਼ਿਕਰ ਕੀਤਾ। ਗੁਰੂ ਅਮਰਦਾਸ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ ਜੋ ਹਰ ਹਿਰਦੈ ਸਦਾ ਵਸਾਏ। ਇੱਥੇ ਮਹਾਰਾਜ ਕਹਿੰਦੇ ਨੇ with the nine treasure of the ਨਾਮ, ਪਰਮੇਸ਼ਰ ਦਾ ਨਾਮ, ਨੌ ਨਿਧ ਨਾਮ ਗ੍ਰਹਿ ਮੈਂ ਤ੍ਰਿਪਤਾਨੇ। ਗ੍ਰਹਿ ਮੈਂ ਕਹਿੰਦੇ ਨੇ the name of the one Lord, I am satisfied in my own home. ਮੈਂ ਆਪਣੇ ਘਰ ਦੇ ਵਿੱਚ ਹੀ ਖੁਸ਼ ਹਾਂ, ਮੈਨੂੰ ਕਿਤੇ ਬਾਹਰ ਖੁਸ਼ੀ ਲੈਣ ਦੀ ਲੋੜ ਨਹੀਂ ਪਈ। ਕਿਉਂ? ਕਿਉਂਕਿ ਮੇਰੇ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਪਰਮੇਸ਼ਰ ਦਾ ਨਾਮ ਹੈ ਤੇ ਮੈਂ ਜਪਦਾ ਰਹਿਣਾ ਹਾਂ ਸਤਨਾਮ ਸ਼੍ਰੀ ਵਾਹਿਗੁਰੂ। ਮੈਨੂੰ ਕਿਤੇ ਬਾਹਰ ਜਾਣ ਦੀ ਲੋੜ ਹੀ ਨਹੀਂ ਪੈਂਦੀ, ਮੈਂ ਸੈਟੀਸਫਾਈ ਹਾਂ।
ਮਹਾਰਾਜ ਜੀ ਕਹਿ ਰਹੇ ਸੀ ਨੌ ਨਿਧ ਨਾਮ ਗ੍ਰਹਿ ਮੈਂ ਤ੍ਰਿਪਤਾਨੇ।
ਤ੍ਰਿਪਤਾਨੇ ਦਾ ਭਾਵ ਹੁੰਦਾ ਸੈਟੀਸਫਾਈਡ, ਮੈਂ ਮੈਨੂੰ ਹੁਣ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਅਦਰਵਾਈਜ਼ ਹੁੰਦਾ ਕੀ ਹੈ, ਪੰਜਾਬੀ ਦੀ ਇੱਕ ਕਹਾਵਤ ਹੈ, ਸਮਝ ਜਾਓਗੇ ਤੁਸੀਂ, ਉਹ ਸਾਡੇ ਸਾਰਿਆਂ ਨਾਲ ਵਾਪਰਦੀ ਹੈ ਗੱਲ। ਇਸ ਕਰਕੇ ਸਾਡੇ ਕੋਲੇ ਹੈਪੀਨੈਸ ਨਹੀਂ ਹੈ, ਖੁਸ਼ੀ ਨਹੀਂ ਹੈ। ਕਿਹੜੀ? ਕਹਿੰਦੇ ਬੰਦੇ ਦਾ ਢਿੱਡ ਭਰ ਗਿਆ ਪਰ ਨੀਅਤ ਨਹੀਂ ਭਰੀ। ਬੰਦੇ ਦਾ ਪੇਟ ਤਾਂ ਭਰ ਗਿਆ, ਉਹ ਖਾ ਨਹੀਂ ਸਕਦਾ ਕੁਝ ਹੋਰ, ਪਰ ਅਜੇ ਅੱਖਾਂ ਨਹੀਂ ਰੱਜੀਆਂ ਉਸ ਦੀਆਂ। ਉਸ ਦਾ ਚਿੱਤ ਕਰਦਾ ਮੈਂ ਇਸ ਚੀਜ਼ ਨੂੰ ਟਿਫਨ ਕਰ ਲਵਾਂ। ਚਿੱਤ ਭਰ ਗਿਆ, ਢਿੱਡ ਰੱਜ ਗਿਆ, ਤੇ ਇਸ ਕਰਕੇ ਹੁਣ ਉਹ ਇਸ ਚੀਜ਼ ਦੀ ਖੁਸ਼ੀ ਨਹੀਂ ਮਨਾ ਰਿਹਾ ਕਿ ਮੈਂ ਖਾ ਲਿਆ, ਉਹ ਇਸ ਚੀਜ਼ ਦਾ ਦੁੱਖ ਮਨਾ ਰਿਹਾ ਕਿ ਮੈਂ ਇਸ ਨੂੰ ਆਪਣੇ ਨਾਲ ਕੈਰੀ ਨਹੀਂ ਕਰ ਸਕਿਆ। ਇਹ ਸਭ ਤੋਂ ਵੱਡਾ ਦੁੱਖ ਹੈ ਸਾਡੀ ਜ਼ਿੰਦਗੀ 'ਚ। ਅਸਲ ਦੇ ਵਿੱਚ ਹੈਪੀਨੈਸ, ਖੁਸ਼ੀ ਕਿਤੋਂ ਬਾਹਰੋਂ ਨਹੀਂ ਆਣੀ, ਇਸ ਗੱਲ ਨੂੰ ਵੀ ਯਾਦ ਰੱਖਿਓ। ਪ੍ਰਸੰਨਤਾ ਕਿਤੋਂ ਬਾਹਰੋਂ ਸਾਡੇ ਕੋਲੇ ਨਹੀਂ ਆਏਗੀ। ਆਲਰੇਡੀ ਅਸੀਂ ਪ੍ਰਸੰਨ ਹੀ ਹਾਂ, ਆਲਰੇਡੀ ਅਸੀਂ ਹੈਪੀਨੈਸ ਦੇ ਵਿੱਚ ਹਾਂ, ਆਲਰੇਡੀ ਅਸੀਂ ਹੈਪੀ ਹਾਂ। ਪਰਮੇਸ਼ਰ ਨੇ ਸਾਨੂੰ ਖੁਸ਼ ਕੀਤਾ ਹੋਇਆ ਹੈ, ਬਸ ਅਸੀਂ ਉਸ ਚੀਜ਼ ਨੂੰ ਪਹਿਚਾਣ ਨਹੀਂ ਰਹੇ, ਉਹ ਚੀਜ਼ ਸਾਡੀਆਂ ਅੱਖਾਂ ਤੋਂ ਦੂਰ ਹੈ।
ਪਰਮੇਸ਼ਰ ਵਾਹਿਗੁਰੂ ਨੇ ਕਦੇ ਤੁਸੀਂ ਇਹ ਤੇ ਨਹੀਂ ਸੁਣਿਆ ਵੀ ਪਰਮੇਸ਼ਰ ਵਾਹਿਗੁਰੂ ਬੰਦੇ ਨੂੰ ਅੱਖਾਂ ਦੇਣੀਆਂ ਭੁੱਲ ਗਈਆਂ ਤੇ ਦਸ ਸਾਲ ਬਾਅਦ ਉਹਨੇ ਅੱਖਾਂ ਦਿੱਤੀਆਂ। ਇੱਕੋ ਵਾਰੀ ਕਰਕੇ ਭੇਜਦਾ ਪਰਮੇਸ਼ਰ। ਉਹ ਸਾਨੂੰ ਇੱਕੋ ਵਾਰੀ ਉਹਨੇ ਸਰੀਰ ਬਣਾਇਆ, ਜ਼ੁਬਾਨ ਦਿੱਤੀ, ਸਾਰਾ ਸਰੀਰ, ਇੰਦਰੀਆਂ ਦਿੱਤੀਆਂ, ਹੱਥ ਪੈਰ ਦਿੱਤੇ, ਉਹਨੇ ਪਰ ਭੇਜ ਦਿੱਤਾ ਇਸ ਜਹਾਨ ਦੇ ਉੱਪਰ ਸਾਨੂੰ। ਉਹਨੇ ਆਪਣੇ ਵੱਲੋਂ ਮੁਕੰਮਲ ਕਰਕੇ ਭੇਜਿਆ। ਸਾਡੇ ਵਿੱਚ ਹੋਰ ਕਿਸੇ ਚੀਜ਼ ਦੀ ਕੋਈ ਜ਼ਰੂਰਤ ਨਹੀਂ ਹੈ। ਜ਼ਰੂਰਤ ਹੈ ਸਾਨੂੰ ਰੱਬ ਦੀ ਖੇਡ ਨੂੰ ਸਮਝਣ ਦੀ, ਪਰਮੇਸ਼ਰ ਦੀ ਖੇਡ ਨੂੰ ਸਮਝਣ ਦੀ। ਦੇਖੋ, ਅੱਜ ਆਪਾਂ ਕਹਿੰਦੇ ਹਾਂ ਕਿ ਜ਼ਮਾਨਾ ਬਹੁਤ ਅੱਗੇ ਚਲਾ ਗਿਆ। ਕਿੰਨਾ ਕੁ ਅੱਗੇ ਚਲਾ ਗਿਆ, ਕਿੰਨਾ ਕੁ ਅੱਗੇ? ਅਸੀਂ ਖੁਸ਼ ਰਹਿਣਾ ਹੈ। ਇਸ ਗੱਲ ਨੂੰ ਮੈਂ ਬੇਨਤੀ ਕਰਾਂ, ਸਮਝਣ ਦਾ ਜ਼ਰੂਰਤ ਹੈ ਸਾਨੂੰ। ਅੱਜ ਦੁਨੀਆ ਦੀ ਤਮਾਮ ਸਾਇੰਸ, ਦੁਨੀਆ ਦੀ ਤਾਂ ਤਮਾਮ ਜਿਹੜੇ ਡਾਕਟਰ ਨੇ, ਉਹ ਇਸ ਗੱਲ ਨੂੰ ਸਮਝਣ ਦੇ ਵਿੱਚ ਅਜੇ ਵੀ ਕਿਤੇ ਨਾ ਕਿਤੇ ਅਸਫਲ ਹੋ ਰਹੇ ਨੇ ਕਿ ਕਰੋਨਾ ਵਾਇਰਸ ਅਸਲ ਦੇ ਵਿੱਚ ਹੈ ਕੀ। ਸਿਆਣਪ ਨਹੀਂ ਹੈ ਇੱਥੇ, ਸਿਆਣਪ ਖਤਮ ਹੋ ਗਈ। ਪਰ ਜੋ ਪਰਮੇਸ਼ਰ ਦੀ ਖੇਡ ਹੈ, ਪਰਮੇਸ਼ਰ ਦੀ ਦਇਆ, ਸਾਰਾ ਕੁਝ ਪਰਮੇਸ਼ਰ ਦਾ ਵਰਤਾਇਆ ਹੋਇਆ ਵਰਤਾਰਾ ਹੈ। ਜੇ ਅਸੀਂ ਇਸ ਚੀਜ਼ ਨੂੰ ਸਮਝ ਜਾਵਾਂਗੇ, ਲਾਈਕ ਜਿੱਦਾਂ ਸਾਡੇ ਸ਼ਹੀਦ ਸਿੰਘ ਹੋਏ ਪੰਥ ਦੇ ਅੰਦਰ, ਉਹਨਾਂ ਸ਼ਹੀਦ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ। ਡੈਥ ਇੱਕ ਜੇ ਬੰਦੇ ਦੇ ਘਰ ਵਿੱਚ ਮੌਤ ਹੁੰਦੀ ਹੈ ਤੇ ਬਹੁਤ ਦੁਖਦ ਹੈ, ਬੰਦੇ ਨੂੰ ਰੋਣਾ ਆਉਂਦਾ ਹੈ, ਬੰਦਾ ਰੋਂਦਾ ਹੈ, ਕੁਰਲਾਉਂਦਾ ਹੈ, ਪਿੱਟਦਾ ਹੈ। ਤੇ ਸ਼ਹੀਦ ਸਿੰਘ ਜਦੋਂ ਸ਼ਹੀਦ ਹੋਏ, ਉਹ ਜੈਕਾਰੇ ਲਾ ਰਹੇ ਨੇ, ਉਹ ਖੁਸ਼ ਹੋ ਰਹੇ ਨੇ। ਕਿਉਂ? ਕਿਉਂਕਿ ਉਹ ਗੁਰੂ ਦੀ ਖੇਡ ਨੂੰ ਸਮਝ ਗਏ। ਉਹ ਸਮਝ ਗਏ ਸੀ ਇਸ ਚੀਜ਼ ਨੂੰ। ਭਗਤ ਕਬੀਰ ਸਾਹਿਬ ਸਮਝ ਗਏ, ਇਸ ਕਰਕੇ ਕਹਿਣ ਲੱਗੇ ਉਹ ਭਗਤ ਕਬੀਰ ਸਾਹਿਬ, ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦਵਾਰ, ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਹਰ। ਕਿਉਂਕਿ ਉਹਨਾਂ ਨੂੰ ਇਹ ਗੱਲ ਸਮਝ ਪੈ ਗਈ ਵੀ ਜੇ ਮੰਨ ਲਓ ਮੈਂ ਨਹੀਂ ਚਾਹੁੰਦਾ ਕਿ ਮੈਂ ਨਹੀਂ ਮਰਨਾ, ਪਰ ਮੇਰੇ ਚਾਹੁਣ ਨਾਲ ਕੁਝ ਨਹੀਂ ਹੋਏਗਾ। ਇਸ ਚੀਜ਼ ਨੂੰ ਜਦੋਂ ਅਸੀਂ ਸਮਝ ਜਾਵਾਂਗੇ, ਅਸੀਂ ਖੁਸ਼ ਹੋਵਾਂਗੇ, ਹਰ ਵੇਲੇ ਖੁਸ਼ ਰਵਾਂਗੇ। ਕਿਉਂਕਿ ਅਸੀਂ ਅੱਜ ਦੁਖੀ ਤਾਂ ਅਸੀਂ ਦੂਜੇ ਨੂੰ ਦੂਜੇ ਨੂੰ ਵੇਖਦੇ ਹਾਂ। ਮੈਂ ਦੂਜੇ ਦੀ ਲਾਈਫ ਦੇਖਦਾ, ਆਪਣੀ ਨਹੀਂ ਦੇਖ ਰਿਹਾ। ਮੈਂ ਦੂਜੇ ਨੂੰ ਵੇਖ ਰਿਹਾ ਕਿ ਦੂਜਾ ਉਹ ਵੀ ਮੇਰੇ ਜਿੱਡਾ ਹੈ, ਉਹ ਵੀ ਕਥਾ ਕਰਦਾ ਤੇ ਉਹ ਅੱਜ ਇੱਥੇ ਸਟੇਟਸ ਦੇ ਉੱਪਰ ਹੈ। ਮੈਂ ਆਪਣੇ ਆਪ ਨੂੰ ਨਹੀਂ ਦੇਖ ਰਿਹਾ। ਤੁਸੀਂ ਆਪਣੇ ਬਿਜ਼ਨਸ ਦੇ ਵਿੱਚੋਂ ਤੁਸੀਂ ਦੂਜੇ ਨੂੰ ਦੇਖ ਰਹੇ ਹੋ ਕਿ ਦੂਜਾ ਕਾਮਯਾਬ ਹੋ ਚੁੱਕਿਆ ਹੈ। ਤੁਸੀਂ ਆਪਣੀ ਜੋ ਤੁਹਾਡੇ ਕੋਲੇ ਐਟ ਪ੍ਰੈਜ਼ੈਂਟ ਤੁਹਾਡੇ ਕੋਲੇ you have ਖੁਸ਼ੀ ਹੈ, ਉਹਨੂੰ ਭੁਲਾ ਦਿੱਤਾ, ਪਰ ਦੂਜੇ ਦੀ ਖੁਸ਼ੀ ਵੇਖ ਕੇ ਅਸੀਂ ਦੁੱਖ ਦੇ ਵਿੱਚ ਆ ਗਏ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਜਿਸਨੂੰ ਤੇਰੀ ਖੁਸ਼ੀ ਤਿਨ ਨੌ ਨਿਧ ਭੁੰਚੀ ਹੈ। ਅਸਲ ਦੇ ਵਿੱਚ ਖੁਸ਼ੀ ਪਰਮੇਸ਼ਰ ਨੇ ਦੇਣੀ ਹੈ, ਹੈਪੀਨੈਸ ਪਰਮੇਸ਼ਰ ਨੇ ਦੇਣੀ ਹੈ।
ਤੇ ਇਸ ਕਰਕੇ ਮਹਾਰਾਜ ਜੀ ਕਹਿਣ ਲੱਗੇ, ਜਿਹਦੇ ਉੱਤੇ ਰੱਬ ਦੀ ਦਇਆ ਹੋ ਜਾਂਦੀ ਹੈ, ਰੱਬ ਦੀ ਖੁਸ਼ੀ ਹੋ ਜਾਂਦੀ, ਰੱਬ ਦੀ ਮਿਹਰ ਹੋ ਜਾਂਦੀ, ਉਹ ਅਸਲ ਦੇ ਵਿੱਚ ਸੰਸਾਰ ਦੇ ਵਿੱਚ ਸਭ ਤੋਂ ਵੱਧ ਖੁਸ਼ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜੀਵਨ ਦੇ ਵਿੱਚੋਂ ਇੱਕ ਪ੍ਰਸੰਗ ਹੈ, ਭਾਈ ਸਾਹਿਬ ਭਾਈ ਨੰਦ ਲਾਲ ਜੀ ਦੇ ਨਾਲ ਸੰਬੰਧਿਤ ਹੈ। ਭਾਈ ਸਾਹਿਬ ਭਾਈ ਨੰਦ ਲਾਲ ਜੀ ਬੜੀ ਪਿਆਰੀ ਕੀਮਤੀ ਗੱਲ ਕਹਿ ਗਏ। ਉਹ ਗੱਲ ਬੜੀ ਨਿੱਕੀ ਸੀ ਪਰ ਗੱਲ ਬਹੁਤ ਜ਼ਿਆਦਾ ਕੀਮਤੀ ਕਹਿ ਗਏ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਇੱਕ ਥਾਂ ਦੇ ਉੱਪਰ ਬੈਠੇ ਨੇ, ਸੰਗਤ ਵੀ ਬੈਠੀ ਹੈ ਮਹਾਰਾਜ ਜੀ ਦੇ ਅੱਗੇ ਸਨਮੁਖ ਗਾੜੀ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਹੱਥ ਦੇ ਵਿੱਚ ਸਟੋਨ ਲੈ ਲਏ, ਪੱਥਰ ਲੈ ਲਏ ਨਿੱਕੇ ਨਿੱਕੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਬੈਠੇ ਕਿੱਥੇ ਨੇ? ਜਿੱਥੇ ਨਾਲ ਪਾਣੀ ਵਗ ਰਿਹਾ, ਜਿੱਥੇ ਨਾਲ ਨਦੀ ਵਗ ਰਹੀ ਹੈ ਪਾਣੀ ਦੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਵਿੱਚੋਂ ਇੱਕ ਨਿੱਕਾ ਜਿਹਾ ਪੱਥਰ ਲਿਆ, ਨਿੱਕਾ ਜਿਹਾ ਕੰਕਰ ਲਿਆ, ਉਹਨੂੰ ਨਾਲ ਵਗਦੇ ਪਾਣੀ ਦੇ ਵਿੱਚ ਸੁੱਟ ਦਿੱਤਾ ਔਰ ਸਾਹਮਣੇ ਬੈਠੀ ਸੰਗਤ ਨੂੰ ਸਾਰਿਆਂ ਨੂੰ ਸਵਾਲ ਕੀਤਾ। ਕਹਿਣ ਲੱਗੇ, ਸੰਗਤ ਜੀ, ਇਹ ਪੱਥਰ ਕਿਉਂ ਡੁੱਬ ਗਿਆ ਪਾਣੀ ਦੇ ਵਿੱਚ? ਮੰਨ ਲਓ ਕਿ ਤੁਹਾਨੂੰ ਗੁਰੂ ਸਾਹਿਬ ਨੇ ਸਵਾਲ ਕੀਤਾ, ਤੁਸੀਂ ਕੀ ਜਵਾਬ ਦਿਓਗੇ? ਬੋਲਣਾ ਨਹੀਂ, ਆਪਣੇ ਮਨ 'ਚ ਰੱਖਣਾ ਇਹ ਕਿ ਮੈਂ ਸਾਨੂੰ ਗੁਰੂ ਸਾਹਿਬ ਨੇ ਸਵਾਲ ਕੀਤਾ। ਸੋਚੋ ਤੁਸੀਂ ਆਪੋ ਆਪਣੇ ਸਾਰੇ ਜੋ ਸੁਣ ਰਹੇ ਹੋ ਇੱਥੇ, ਜੋ ਲਾਈਵ, ਕਿ ਸਾਨੂੰ ਗੁਰੂ ਸਾਹਿਬ ਨੇ ਸਵਾਲ ਕੀਤਾ। ਗੁਰੂ ਸਾਹਿਬ ਬੈਠੇ ਸੀ, that imagine, ਆਪਣੇ ਆਪਣੇ ਮਨ ਦੇ ਵਿੱਚ, ਮਾਈਂਡ ਦੇ ਵਿੱਚ ਇਸ ਗੱਲ ਨੂੰ ਫਿਲਮਾਈਜ਼ ਕਰੋ, ਇਹਦੀ ਪਿਕਚਰ ਬਣਾਓ। ਮਹਾਰਾਜ ਜੀ ਬੈਠੇ ਨੇ, ਉਹਨਾਂ ਦੇ ਹੱਥ ਵਿੱਚ ਨਿੱਕੇ ਨਿੱਕੇ ਪੱਥਰ ਨੇ। ਮਹਾਰਾਜ ਜੀ ਨੇ ਪੱਥਰ ਸੁੱਟਿਆ ਤੇ ਸਾਨੂੰ ਸਾਰਿਆਂ ਨੂੰ ਪੁੱਛਿਆ, ਦੱਸੋ ਬਈ ਇਹ ਪੱਥਰ ਪਾਣੀ ਦੇ ਵਿੱਚ ਕਿਉਂ ਡੁੱਬ ਗਿਆ? ਬਹੁਤ ਸਾਰਿਆਂ ਦਾ ਸਵਾਲ ਹੋਏਗਾ, ਮਹਾਰਾਜ ਜੀ ਪੱਥਰ ਦਾ ਸੁਭਾਅ ਹੈ ਪਾਣੀ ਵਿੱਚ ਡੁੱਬਣਾ, ਪਾਣੀ 'ਚ ਤਰ ਹੀ ਨਹੀਂ ਸਕਦਾ ਉਹ, ਉਹਦਾ ਸੁਭਾਅ ਹੈ। ਮਹਾਰਾਜ ਜੀ ਤੁਸੀਂ ਸੁੱਟ ਦਿਓ ਤੇ ਭਾਵੇਂ ਪੱਥਰ ਅਸੀਂ ਸੁੱਟ ਦਈਏ, ਪੱਥਰ ਨੇ ਪਾਣੀ ਦੇ ਵਿੱਚ ਡੁੱਬਣਾ ਹੀ ਡੁੱਬਣਾ ਹੈ, because ਇਹ ਪਾਣੀ ਉੱਪਰ ਕਦੇ ਨਹੀਂ ਤਰ ਸਕਦਾ, ਅੱਜ ਤੱਕ ਨਹੀਂ ਤੈਰਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਸਾਰਿਆਂ ਨੇ ਸਵਾਲ ਦਿੱਤਾ, ਸਵਾਲ ਦਾ ਜਵਾਬ ਦਿੱਤਾ, ਮਹਾਰਾਜ ਜੀ ਨੇ ਇੱਕ ਹੋਰ ਲਿਆ ਆਪਣੇ ਹੱਥ ਦੇ ਵਿੱਚੋਂ ਪੱਥਰ, ਉਹ ਵੀ ਪਾਣੀ ਦੇ ਵਿੱਚ ਸੁੱਟਿਆ ਤੇ ਮਹਾਰਾਜ ਜੀ ਨੂੰ ਪੁੱਛਿਆ ਸੰਗਤ ਨੂੰ, ਸੰਗਤ ਜੀ ਇਹ ਕਿਉਂ ਡੁੱਬ ਗਿਆ, ਇਹ ਕਿਉਂ ਡੁੱਬਿਆ? ਸੰਗਤ ਨੇ ਫੇਰ ਬੜੇ ਪਿਆਰ ਦੇ ਨਾਲ ਜਵਾਬ ਦਿੱਤਾ, ਮਹਾਰਾਜ ਜੀ ਜਵਾਬ ਪਹਿਲਾਂ ਵਾਲਾ ਹੀ ਹੈ, ਜਿਹੜਾ ਪਹਿਲਾਂ ਜਵਾਬ ਦਿੱਤਾ ਸੀ ਸੇਮ।
ਇਹਦਾ ਵੀ ਸੁਭਾਅ ਹੈ ਮਹਾਰਾਜ ਜੀ, ਇਹ ਕਿਹੜਾ ਕੋਈ ਹੋਰ ਪੱਥਰ ਹੈ, ਇਹ ਵੀ ਪੱਥਰ ਸੀ, ਪਹਿਲਾਂ ਵਾਲਾ ਵੀ ਪੱਥਰ ਸੀ, ਡੁੱਬ ਗਏ। ਤੀਜਾ ਸੁੱਟੋਗੇ ਮਹਾਰਾਜ ਜੀ, ਉਹ ਵੀ ਡੁੱਬੇਗਾ। ਭਾਵੇਂ ਤੁਸੀਂ ਜਿੰਨੇ ਮਰਜ਼ੀ ਪੱਥਰ ਸੁੱਟੋ ਮਹਾਰਾਜ ਜੀ, ਉਹ ਪਾਣੀ ਵਿੱਚ ਡੁੱਬ ਜਾਣਗੇ, ਕਿਉਂਕਿ ਪੱਥਰਾਂ ਦਾ ਸੁਭਾਅ ਹੈ, ਉਹਨਾਂ ਨੇ ਪਾਣੀ ਵਿੱਚ ਡੁੱਬਣਾ ਹੀ ਡੁੱਬਣਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਭਾਈ ਨੰਦ ਲਾਲ ਸਾਹਿਬ ਜੀ ਬੈਠੇ ਨੇ ਉਹਨਾਂ ਦੇ ਨਾਲ। You know Bhai Nand Lal ji ਬੜੇ ਕਵੀ ਹੋਏ ਨੇ ਸਾਡੇ ਪੰਥ ਦੇ ਅੰਦਰ, ਬਹੁਤ ਰਚਨਾਵਾਂ ਨੇ ਉਹਨਾਂ ਦੀਆਂ। ਇੱਕ ਰਚਨਾ ਉਹਨਾਂ ਦੀ ਤੁਸੀਂ ਸੁਣੀ ਹੈ ਸਾਰਿਆਂ ਨੇ, ਕਾਦਰੇ ਹਰਕਾਰ ਗੁਰੂ ਗੋਬਿੰਦ ਸਿੰਘ, ਬੇਕਸਾਰਾਂ ਯਾਰ ਗੁਰੂ ਗੋਬਿੰਦ ਸਿੰਘ। ਇਹ ਭਾਈ ਨੰਦ ਲਾਲ ਸਾਹਿਬ ਜੀ ਦੀ ਹੈ। ਸਤਿਗੁਰੂ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਨੇ ਉਹਨਾਂ ਨੇ ਭਾਈ ਨੰਦ ਲਾਲ ਜੀ ਨੂੰ ਵੀ ਇਹੋ ਸਵਾਲ ਕਰ ਦਿੱਤਾ। ਭਾਈ ਨੰਦ ਲਾਲ ਜੀ ਨੂੰ ਸਵਾਲ ਕਰਦੇ ਹੋਏ ਕਹਿਣ ਲੱਗੇ, ਨੰਦ ਲਾਲ, ਸਾਰੀ ਸੰਗਤ ਨੇ ਜਵਾਬ ਦਿੱਤਾ ਪਰ ਤੂੰ ਜਵਾਬ ਨਹੀਂ ਦਿੱਤਾ, ਤੂੰ ਕਿਉਂ ਨਹੀਂ ਬੋਲਿਆ? ਤੂੰ ਦੱਸ, ਇਹ ਪੱਥਰ ਪਾਣੀ ਵਿੱਚ ਕਿਉਂ ਡੁੱਬ ਗਿਆ? ਸੰਗਤ ਆਪਣੇ ਮਨ ਵਿੱਚ ਸੋਚ ਰਹੀ ਹੈ ਬੜੇ ਹੈਰਾਨ ਹੋ ਕੇ ਕਿ ਭਾਈ ਨੰਦ ਲਾਲ ਜੀ ਕਿਹੜਾ ਵੱਖਰਾ ਜਵਾਬ ਦੇ ਦੇਣਗੇ। ਜਵਾਬ ਤੇ ਇਹੋ ਹੀ ਹੈ ਨਾ ਸਾਰਿਆਂ ਦਾ ਕਿ ਮਹਾਰਾਜ ਜੀ ਪੱਥਰ ਹੈ, ਇਹਨੇ ਪਾਣੀ ਵਿੱਚ ਡੁੱਬਣਾ ਹੀ ਡੁੱਬਣਾ ਹੈ, ਇਹ ਕੋਈ ਨਵੀਂ ਗੱਲ ਥੋੜ੍ਹਾ ਹੈ, ਇਹ ਕੋਈ ਨਵੀਂ ਗੱਲ ਨਹੀਂ ਮਹਾਰਾਜ ਜੀ, ਇਹਨੇ ਡੁੱਬਣਾ ਹੀ ਸੀ। ਭਾਈ ਨੰਦ ਲਾਲ ਜੀ ਵੀ ਇਹੋ ਜਵਾਬ ਦੇਣਗੇ। ਪਰ ਭਾਈ ਨੰਦ ਲਾਲ ਜੀ ਨੇ ਹੱਥ ਜੋੜੇ, ਗੁਰੂ ਗੋਬਿੰਦ ਸਿੰਘ ਸੇ ਮਹਾਰਾਜ ਜੀ ਨੂੰ ਸੀਸ ਝੁਕਾਇਆ। ਸੀਸ ਝੁਕਾ ਕੇ ਕਹਿਣ ਲੱਗੇ, ਮਹਾਰਾਜ ਜੀ ਮੈਂ ਇੰਨੀ ਗੱਲ ਜਾਣਦਾ, ਭਾਵੇਂ ਇਹ ਪੱਥਰ ਹੋਵੇ, ਪੱਥਰ ਦੀ ਥਾਂ ਤੇ ਲੋਹਾ ਹੋਵੇ, ਮਹਾਰਾਜ ਜੀ ਜਿਹੜਾ ਤੇਰੇ ਹੱਥਾਂ ਦੇ ਵਿੱਚੋਂ ਨਿਕਲ ਗਿਆ ਉਹ ਅੱਜ ਵੀ ਡੁੱਬੇਗਾ ਤੇ ਕੱਲ ਵੀ ਡੁੱਬੇਗਾ। ਜੇ ਇਹ ਤੇਰੇ ਹੱਥਾਂ 'ਚ ਰਹਿੰਦਾ ਤੇ ਮਹਾਰਾਜ ਜੀ ਮੈਨੂੰ ਨਹੀਂ ਪਤਾ ਇਹ ਪੱਥਰ ਸੀ, ਇਹਦਾ ਸੁਭਾਅ ਹੈ। ਮਹਾਰਾਜ ਸੱਚੇ ਪਾਤਸ਼ਾਹ ਮੈਂ ਤੇ ਇੰਨਾ ਜਾਣਦਾ, ਜੇ ਇਹ ਤੇਰੇ ਨਾਲ ਲੱਗਿਆ ਰਹਿੰਦਾ ਇਹ ਕਦੇ ਨਹੀਂ ਸੀ ਡੁੱਬਣਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹਨੇ ਨਹੀਂ ਸੀ ਡੁੱਬਣਾ, ਇਹ ਡੁੱਬਿਆ ਤਾਂ ਕਿਉਂਕਿ ਇਹ ਤੇਰੇ ਨਾਲੋਂ ਟੁੱਟ ਗਿਆ। ਗੱਲ ਬੜੀ ਨਿੱਕੀ ਸੀ ਪਰ ਗੱਲ ਦੇ ਵਿੱਚ ਬਹੁਤ ਜ਼ਿਆਦਾ ਗਹਿਰਾਈ ਸੀ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਨਾ ਬਾਣੀ ਦੇ ਅੰਦਰ ਆਪਾਂ ਪੜ੍ਹਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਾਂ ਅਰਦਾਸ ਰੂਪੀ ਬਚਨ ਕਹਿੰਦੇ ਹਾਂ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ ਡੁੱਬਦੇ ਪੱਥਰ ਤਾਰੇ। ਮਹਾਰਾਜ ਜੀ ਤੂੰ ਡੁੱਬਦਿਆਂ ਪੱਥਰਾਂ ਨੂੰ ਤਾਰ ਸਕਦਾ ਹੈ। ਹੁਣ ਆਪਾਂ ਦੇਖੋ ਆਪਾਂ ਕੀ ਸੋਚਿਆ ਸੀ ਮਨ ਵਿੱਚ ਇਸ ਗੱਲ ਦੇ ਕੁਐਸਚਨ ਦਾ, ਇਸ ਕੁਐਸਚਨ ਦਾ ਆਨਸਰ ਕੀ ਸੀ ਸਾਡਾ? ਸ਼ਾਇਦ ਜ਼ਿਆਦਾ ਜਿਹੜੀ ਸਾਡਾ ਜਵਾਬ ਹੋਏਗਾ ਉਹ ਇਹੀ ਸੀ ਕਿ ਪੱਥਰ ਦਾ ਸੁਭਾਅ ਸੀ, ਉਹਨੇ ਡੁੱਬਣਾ ਹੀ ਡੁੱਬਣਾ ਸੀ। ਇੱਥੇ ਆ ਕੇ ਅਸੀਂ ਥੋੜਾ ਜਿਹਾ ਭੁਲੇਖਾ ਖਾ ਜਾਂਦੇ ਹਾਂ, ਇੱਥੇ ਹੀ ਸਾਡੀ ਜਿਹੜੀ ਖੁਸ਼ੀ ਹੈ ਉਹ ਚਲੀ ਜਾਂਦੀ ਹੈ।
ਖੁਸ਼ ਰਹਿਣ ਦਾ ਇਹੋ ਹੀ ਤਰੀਕਾ ਹੈ ਕਿ ਜਿਸ ਤੋਂ ਦਾਤ ਲਈ, ਜਿਸ ਗੁਰੂ ਤੋਂ ਜੋ ਕੁਝ ਲਿਆ, ਉਸ ਗੁਰੂ ਦਾ ਬਣ ਕੇ ਰਹਿਣਾ ਹੈ ਔਰ ਜੋ ਗੁਰੂ ਸਾਹਿਬ ਨੇ ਦਿੱਤਾ ਉਹਦੇ ਵਿੱਚ ਸ਼ੁਕਰ ਕਰਨਾ ਹੈ। ਆਪਣੇ ਆਪ ਨੂੰ ਦੂਜੇ ਨਾਲ ਕੰਪੇਅਰ ਨਹੀਂ ਕਰਨਾ, ਆਪਣੇ ਆਪ ਨੂੰ ਦੂਜੇ ਨਾਲ ਨਹੀਂ ਰੱਖਣਾ। ਹਮੇਸ਼ਾ ਆਪਣੇ ਚਿਹਰੇ ਤੇ ਖੁਸ਼ੀ ਰੱਖੋ। Happiness is the best makeup in world. Happiness ਹੈ ਜਿਹੜੀ, ਪ੍ਰਸੰਨਤਾ ਤੁਹਾਡੇ ਚਿਹਰੇ ਦੀ ਨਾ, ਇਹ ਦੁਨੀਆ ਦਾ ਸਭ ਤੋਂ ਵਧੀਆ ਮੇਕਅਪ ਹੈ। ਇਹਦੇ ਨਾਲ ਦਾ ਮੇਕਅਪ ਹੈ ਨਹੀਂ। ਤੁਹਾਡੇ ਚਿਹਰੇ ਤੇ ਮੇਕਅਪ ਬਹੁਤ ਸਾਰਾ ਹੋਵੇ, ਪਰ ਉਹ ਰੋਵਾਂਗੇ ਤੇ ਡਰ ਹੈ ਕਿ ਇਹ ਉਤਰ ਜਾਏਗਾ। ਔਰ ਦੂਸਰੀ ਗੱਲ, ਉਹ ਸਮ ਟਾਈਮ ਹੈ, like ten hours, twelve hours, twenty-four hours, then makeup is gone. ਸ਼ਕਲ ਪਹਿਲਾਂ ਵਰਗੀ ਆ ਜਾਣੀ ਹੈ ਦੁਬਾਰਾ, ਫੇਰ ਉਹੀ ਆ ਜਾਣਾ, ਅੱਖਾਂ ਦੇ ਨੀਚੇ ਕਾਲੇ ਘੇਰੇ ਆ ਜਾਣੇ ਨੇ, ਬਲੈਕਨੈਸ ਆ ਜਾਣੀ ਹੈ, ਫੇਰ ਹੈਪੀਨੈਸ ਚਲੀ ਜਾਣੀ ਹੈ। ਪਰ ਅਸਲ ਦੇ ਵਿੱਚ ਸਭ ਤੋਂ ਵਧੀਆ ਮੇਕਅਪ ਕਿਹੜਾ ਹੈ? ਸਿਆਣਾ ਵਿਦਵਾਨ ਕਹਿੰਦਾ, happiness is the best makeup in the world. ਇਹਦੇ ਨਾਲ ਦਾ ਮੇਕਅਪ ਨਹੀਂ ਮਿਲੇਗਾ ਦੁਨੀਆ ਦੇ ਵਿੱਚ। ਹਮੇਸ਼ਾ ਖੁਸ਼ ਰਹੋ, ਹੱਸਦੇ ਰਹੋ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਉਹਨਾਂ ਦਾ ਇਤਿਹਾਸ ਤੁਸੀਂ ਪੜ੍ਹਿਆ ਹੋਣਾ, ਉਹਨਾਂ ਦੇ ਪ੍ਰਸੰਗ ਆਪਾਂ ਸਾਂਝੇ ਕਰ ਰਹੇ ਹਾਂ। ਕੋਈ ਰੋਂਦਾ ਆਂਦਾ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਦਰਬਾਰ ਵਿੱਚ, ਮਹਾਰਾਜ ਨੂੰ ਕਹਿੰਦਾ ਸੀ, ਮੈਂ ਤੁਹਾਡੇ ਅੱਗੇ ਅੱਜ ਇਹ ਅਰਦਾਸ ਕਰਨੀ ਹੈ। ਆਪਣੇ ਮਨ ਵਿੱਚ ਸੋਚ ਕੇ ਆਉਂਦਾ ਸੀ, ਅੱਖਾਂ ਦੇ ਵਿੱਚੋਂ ਅੱਥਰੂ ਡਿੱਗਦੇ ਸੀ, ਹਾਏ ਹਾਏ ਕਰਦਾ ਹੁੰਦਾ ਸੀ। ਪਰ ਜਦੋਂ ਦਰਬਾਰ ਵਿੱਚ ਆਉਂਦਾ, ਮੇਰੀ ਮੋਤੀਆਂ ਵਾਲੀ ਸਰਕਾਰ, ਮੇਰੇ ਚੋਜੀ ਪ੍ਰੀਤਮ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਹੱਸ ਰਹੇ ਹੁੰਦੇ ਸੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸੋਹਣੇ ਮੋਤੀਆਂ ਵਰਗੇ ਦੰਦ ਦਿਖ ਰਹੇ ਹੁੰਦੇ ਸੀ, ਗਲੇ ਦੇ ਵਿੱਚ ਪਾਏ ਜੇਵਰਾਤ ਦਿਖਦੇ ਹੁੰਦੇ ਸੀ, ਸ਼ੀਸ਼ ਉੱਪਰ ਮਹਾਰਾਜ ਜੀ ਦੇ ਕਲਗੀ ਸ਼ੋਭਾ ਪਾਉਂਦੀ ਸੀ। ਉਹ ਬੰਦਾ ਉੱਥੋਂ ਤੁਰਦਾ ਤੇ ਮਦੋਂ ਮਹਾਰਾਜ ਜੀ ਕੋਲੇ ਪੁੱਛਦਾ ਆਉਂਦਾ ਤੇ ਉਹਨੂੰ ਪੁੱਛਿਆ ਜਾਂਦਾ, ਤੂੰ ਅਰਦਾਸ ਕਰਨੀ ਸੀ, ਰੋ ਰਿਹਾ ਸੀ ਤੇ ਹੁਣ ਤੂੰ ਖੁਸ਼ ਹੈ? ਉਹ ਕਹਿਣ ਲੱਗਾ, ਮੈਂ ਅਰਦਾਸ ਕਰਨੀ ਸੀ ਵੀ ਮਹਾਰਾਜ ਜੀ ਮੇਰੇ ਤੇ ਕਿਰਪਾ ਕਰੋ, ਮੇਰੀ ਜ਼ਿੰਦਗੀ ਵਿੱਚੋਂ ਦੁੱਖ ਕੱਢ ਦਿਓ, ਤੇ ਮੈਂ ਸੱਚ ਕਹਿਣਾ ਮੈਨੂੰ ਅਰਦਾਸ ਕਰਨ ਦੀ ਲੋੜ ਹੀ ਨਹੀਂ ਪਈ, ਕਿਉਂਕਿ ਮੈਂ ਮਹਾਰਾਜ ਜੀ ਦਾ ਹੱਸਦਾ ਚਿਹਰਾ ਵੇਖਿਆ ਤੇ ਮੇਰੇ ਸਾਰੇ ਦੁੱਖ ਹੀ ਦੂਰ ਹੋ ਗਏ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮਹਾਰਾਜ ਜੀ ਨੇ ਜੇ ਕਦੇ ਆਗੂ ਬੰਦਾ ਰੋਣ ਲੱਗ ਪਏ, ਫਿਰ ਹਾਰ ਗਿਆ ਬੰਦਾ। ਮਹਾਰਾਜ ਜੀ ਹਮੇਸ਼ਾ ਹੱਸਦੇ ਰਹਿੰਦੇ ਸੀ, ਮੁਸਕਰਾਉਂਦੇ ਸੀ। ਈਵਨ ਜਦੋਂ ਮਹਾਰਾਜ ਜੀ ਨੂੰ ਸੁਨੇਹੇ ਮਿਲੇ ਕਿ ਤੁਹਾਡੇ ਪੁੱਤ, ਤੁਹਾਡੇ ਮਾਤਾ ਸਾਰੇ ਸ਼ਹੀਦ ਹੋ ਗਏ, ਤੇ ਮਹਾਰਾਜ ਜੀ ਨੇ ਰੋਏ ਨਹੀਂ, ਕੁਰਲਾਏ ਨਹੀਂ, ਚੀਕਾਂ ਨਹੀਂ ਮਾਰੀਆਂ। ਮਹਾਰਾਜ ਜੀ ਨੇ ਕੀ ਕੀਤਾ? ਜੈਕਾਰੇ ਲਾਏ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਬਾਣੀ ਦੇ ਵਿੱਚੋਂ ਸਾਨੂੰ ਇਹ ਸਿੱਖਿਆ ਦਿੰਦੇ ਨੇ।
ਹਰ ਵੇਲੇ ਪਰਮੇਸ਼ਰ ਵਾਹਿਗੁਰੂ ਦੇ ਚਰਨਾਂ ਦਾ ਖੇੜਾ, ਉਹਦੇ ਚਰਨਾਂ ਦਾ ਧਿਆਨ ਧਰ ਕੇ ਰੱਖੋ ਔਰ ਹਰ ਵੇਲੇ ਪ੍ਰਸੰਨ ਚਿੱਤ ਹੋ ਕੇ ਰਹੋ। ਇਸੇ ਕਰਕੇ ਮਹਾਰਾਜ ਕਹਿੰਦੇ ਨੇ, ਜਪ ਮਨ ਸਤਨਾਮ ਸਦਾ ਸਤਨਾਮ। ਹਰ ਵੇਲੇ, ਐਵਰੀ ਟਾਈਮ, ਹਰ ਵੇਲੇ ਤੂੰ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਜਪਦਾ ਰਹਿ। ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਤੇ ਜੇ ਤੂੰ ਖੁਸ਼ ਰਹੇਗਾ, ਸਾਨੂੰ ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਅਮੀਰ ਹੈ, ਕੋਈ ਵੱਡੀਆਂ ਗੱਡੀਆਂ ਵਿੱਚ ਹੈ, ਕੋਈ ਬੰਗਲਿਆਂ ਦੇ ਵਿੱਚ ਹੈ, ਕੋਈ ਕਿੱਥੇ ਰਹਿ ਰਿਹਾ, ਕੋਈ ਕਿੱਥੇ ਰਹਿ ਰਿਹਾ। ਅਸੀਂ ਆਪਣੇ ਤੱਕ ਮਤਲਬ ਰੱਖਣਾ ਹੈ। ਅਸੀਂ ਆਪਣੇ ਤੱਕ, ਅਸੀਂ ਆਪਣੀ ਜ਼ਿੰਦਗੀ ਨੂੰ ਵੇਖਣਾ ਹੈ। ਕੰਪੇਅਰ ਕਰਨਾ ਬੰਦ ਕਰ ਦਿੱਤਾ ਜਾਣਾ ਚਾਹੀਦਾ ਹੈ। ਇਹੋ ਹੀ ਅੱਜ ਦਾ ਜਿਹੜਾ ਕਨਕਲੂਜਨ ਹੈ, ਟੁਡੇਜ਼ ਕਥਾ ਮੋਰਲ ਇਹੋ ਹੀ ਹੈ, happiness is found when you stop comparing yourself to other peoples. ਦੂਜਿਆਂ ਦੇ ਨਾਲ ਆਪਣੇ ਆਪ ਨੂੰ ਕੰਪੇਅਰ ਕਰਨਾ।